ਵਿੰਟਰਸ ਦੇ ਮੌਸਮ ਵਿੱਚ ਤਾਂ ਤੁਸੀਂ ਨਾਨ ਵੈਜ soup ਬਹੁਤ ਵਾਰੀ ਪੀਤਾ ਹੋਏਗਾ, ਲੇਕਿਨ ਜੋ ਲੋਕ ਨਾਨ ਵੈਜ ਨਹੀਂ ਖਾਂਦੇ, ਸੋ ਅੱਜ ਦੀ ਸਪੈਸ਼ਲ ਵੀਡੀਓ ਉਹਨਾਂ ਲਈ ਹੈ। ਅੱਜ ਮੈਂ ਬਣਾਉਣ ਜਾ ਰਹੀ ਹਾਂ ਵੈਜ soya soup, ਬਿਲਕੁਲ ਹੋਟਲ ਔਰ ਰੈਸਟੋਰੈਂਟ ਸਟਾਈਲ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਘੱਟ ਤੋਂ ਘੱਟ ਸਮੇਂ ਵਿੱਚ ਇਹ soup ਬਣ ਕੇ ਰੈਡੀ ਹੋ ਜਾਂਦਾ ਹੈ ਗਾਈਜ਼, ਔਰ ਇਹਦੇ ਵਿੱਚ ਅਸੀਂ ਖੂਬ ਸਾਰੀਆਂ ਵੈਜੀਟੇਬਲਸ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਵੈਜੀਟੇਬਲਸ ਨੂੰ ਚੌਪ ਕਰ ਲੈਂਦੇ ਹਾਂ। ਇੱਥੇ ਅਸੀਂ ਸਭ ਤੋਂ ਪਹਿਲਾਂ ਫਲੀਆਂ ਚੌਪ ਕੀਤੀਆਂ ਨੇ। ਹੁਣ ਅਸੀਂ ਇੱਥੇ ਧਨੀਆ ਚੌਪ ਕਰ ਰਹੇ ਹਾਂ, ਧਨੀਆ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਪੱਤਾ ਗੋਭੀ ਨੂੰ ਵੀ ਚੌਪ ਕਰ ਲਿਆ ਹੈ ਤੇ ਗਾਜਰਾਂ ਵੀ ਚੌਪ ਕਰ ਲਈਆਂ ਨੇ। ਸਭ ਕੁਝ ਛੋਟਾ ਛੋਟਾ ਔਰ ਬਰੀਕ ਬਰੀਕ ਚੌਪ ਕਰਨਾ ਹੈ। ਸ਼ਿਮਲਾ ਮਿਰਚ ਵੀ ਐਡ ਕੀਤੀ ਹੈ, ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਹੁਣ ਅਸੀਂ ਇੱਕ ਪੈਨ ਵਿੱਚ ਸਭ ਤੋਂ ਪਹਿਲਾਂ ਪਾਣੀ ਐਡ ਕਰਾਂਗੇ। ਇਸ ਪਾਣੀ ਵਿੱਚ ਅਸੀਂ ਸੋਇਆਬੀਨ ਐਡ ਕਰਾਂਗੇ ਔਰ ਉਹਨੂੰ 5-10 ਮਿੰਟ ਲਈ ਚੰਗੇ ਤਰੀਕੇ ਬੋਇਲ ਕਰ ਲਾਂਗੇ। ਇਹਨੂੰ ਵੀ ਅਸੀਂ soup ਵਿੱਚ ਐਡ ਕਰਾਂਗੇ। ਇੱਥੇ ਅਸੀਂ ਕੜਾਈ ਵਿੱਚ 3 ਟੇਬਲਸਪੂਨ ਆਇਲ ਐਡ ਕੀਤਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ginger garlic paste 1 tablespoon add ਕੀਤੀ ਹੈ ਔਰ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਔਰ 2 ਹਰੀਆਂ ਮਿਰਚਾਂ ਬਰੀਕ ਚੌਪ ਕਰਕੇ ਐਡ ਕੀਤੀਆਂ ਨੇ। ਹਲਕਾ ਹਲਕਾ ਅਸੀਂ ਇਹਨੂੰ ਰੋਸਟ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਚੌਪ ਕੀਤੀ ਸੀ, ਉਹ ਐਡ ਕਰਤੀ ਹੈ। ਹੁਣ ਅਸੀਂ ਇਹਦੇ ਵਿੱਚ ਚੌਪ ਗਾਜਰ ਵੀ ਐਡ ਕਰਤੀ ਹੈ ਔਰ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜੀ ਪੱਤਾ ਗੋਭੀ ਚੌਪ ਕੀਤੀ ਹੈ ਬਿਲਕੁਲ ਬਰੀਕ, ਉਹਨੂੰ ਵੀ ਐਡ ਕਰ ਦਾਂਗੇ। ਗਾਈਜ਼, ਜਿਹੜੀਆਂ ਵੀ ਵੈਜੀਟੇਬਲਸ ਮੇਰੇ ਕੋਲ ਘਰ ਅਵੇਲੇਬਲ ਨੇ, ਮੈਂ ਸਾਰੀਆਂ ਇਹਦੇ ਵਿੱਚ ਐਡ ਕੀਤੀਆਂ ਨੇ। ਧਨੀਆ ਵੀ ਐਡ ਕਰਤਾ ਹੈ। ਤੁਹਾਡੇ ਕੋਲ ਜੋ ਜੋ ਘਰ ਅਵੇਲੇਬਲ ਹੋਵੇ ਵੈਜੀਟੇਬਲਸ ਵਿੱਚ, ਉਹ ਤੁਸੀਂ ਆਪਣੀ ਮਨਪਸੰਦ ਦੀਆਂ ਐਡ ਕਰ ਸਕਦੇ ਹੋ। ਅਗਰ ਇੱਕ ਅੱਧੀ ਵੈਜੀਟੇਬਲ ਇਹਦੇ ਵਿੱਚੋਂ ਨਹੀਂ ਪਸੰਦ, ਉਹ ਸਕਿਪ ਵੀ ਕਰ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਫਲੀਆਂ ਵੀ ਐਡ ਕਰਤੀਆਂ ਨੇ। ਇਹਨੂੰ ਅਸੀਂ 5 ਮਿੰਟ ਤੱਕ ਰੋਸਟ ਕੀਤਾ ਹੈ ਸਾਰੀਆਂ ਸਬਜ਼ੀਆਂ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਮੈਂ 2 ਟੇਬਲ ਸਪੂਨ ਵਿਨੇਗਰ ਐਡ ਕੀਤਾ ਹੈ। ਵਿਨੇਗਰ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਸਾਰੀ ਵੈਜੀਟੇਬਲਸ ਵਿੱਚ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਸੋਇਆ ਸੌਸ ਐਡ ਕੀਤੀ ਹੈ 1 ਟੇਬਲ ਸਪੂਨ ਕਲਰ ਵਾਸਤੇ, ਇਹਦੇ ਨਾਲ ਬਹੁਤ ਅੱਛਾ ਕਲਰ ਆਉਂਦਾ ਹੈ। ਅਗਰ ਤੁਸੀਂ ਨਹੀਂ ਐਡ ਕਰਨਾ ਚਾਹੁੰਦੇ, ਫਿਰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਜਿਹੜੀ ਅਸੀਂ ਸੋਇਆਬੀਨ ਬੋਇਲ ਕੀਤੀ ਸੀ, ਉਹਨੂੰ ਵੀ ਹਲਕਾ ਹਲਕਾ ਅਸੀਂ ਹੱਥ ਦੇ ਨਾਲ ਕ੍ਰਸ਼ ਕਰਕੇ ਤੇ ਇਹਦੇ ਵਿੱਚ ਐਡ ਕਰਤਾ ਹੈ। ਜਦੋਂ ਵੀ ਘਰ ਵੈਜੀਟੇਬਲ ਵਾਲਾ soup ਬਣਾਓ, ਇਸ ਤਰੀਕੇ ਸੋਇਆਬੀਨ ਜ਼ਰੂਰ ਐਡ ਕਰੋ ਗਾਇਜ਼। ਇਹ ਵਾਲਾ ਵੈਜ soya soup ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਹੈ ਔਰ ਪੀਣ 'ਚ ਵੀ ਬਹੁਤ ਵਧੀਆ ਲੱਗਦਾ ਹੈ। ਗਰਮਾ ਗਰਮ ਬਣਾ ਕੇ ਗਰਮਾ ਗਰਮ ਹੀ ਸਰਵ ਕਰਕੇ ਪੀਣਾ ਚਾਹੀਦਾ ਹੈ। ਹੁਣ ਇਹਦੇ ਵਿੱਚ ਅਸੀਂ 1 ਟੇਬਲ ਸਪੂਨ ਨਮਕ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਕਾਲੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਲਾਲ ਮਿਰਚ ਚਾਹੋ ਤੇ ਤੁਸੀਂ ਸਕਿਪ ਕਰ ਸਕਦੇ ਹੋ, ਅਗਰ ਥੋੜਾ ਸਪਾਈਸੀ ਪਸੰਦ ਕਰਦੇ ਹੋ ਫਿਰ ਤੁਸੀਂ ਐਡ ਕਰ ਸਕਦੇ ਹੋ। ਹੁਣ ਤਿੰਨਾਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਟੋਮੈਟੋ ਸੌਸ ਐਡ ਕੀਤੀ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ ਸੌਸ ਵਿੱਚ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਇੱਥੇ ਅਸੀਂ ਪੂਰਾ ਇੱਕ ਗਲਾਸ ਪਾਣੀ ਐਡ ਕੀਤਾ ਹੈ। ਅਗਰ ਤੁਸੀਂ ਜ਼ਿਆਦਾ ਪਤਲਾ ਪੀਣਾ soup ਪਸੰਦ ਕਰਦੇ ਹੋ, ਫਿਰ ਥੋੜਾ ਵੱਧ ਵੀ ਐਡ ਕਰ ਸਕਦੇ ਹੋ, ਜਾਂ ਫਿਰ ਵੈਜੀਟੇਬਲਸ ਦੇ ਹਿਸਾਬ ਨਾਲ ਤੁਸੀਂ ਪਾਣੀ ਐਡ ਕਰ ਸਕਦੇ ਹੋ। ਜ਼ਿਆਦਾ soup ਬਣਾ ਰਹੇ ਹੋ ਫਿਰ 2 ਗਲਾਸ, ਅਗਰ ਥੋੜਾ ਨਾਰਮਲ ਹੀ ਬਣਾ ਰਹੇ ਹੋ ਫਿਰ ਤੁਸੀਂ 1 ਗਲਾਸ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ 2 ਟੇਬਲ ਸਪੂਨ ਕੌਰਨਫਲਾਵਰ ਸਲਰੀ ਐਡ ਕੀਤੀ ਹੈ। ਉਹਦੇ ਨਾਲ ਬਹੁਤ ਵਧੀਆ ਥਿਕਨੈਸ ਆ ਜਾਂਦੀ ਹੈ soup ਵਿੱਚ। ਜਦੋਂ ਸਲਰੀ ਐਡ ਕਰਨੀ ਹੈ, ਉਹਨੂੰ ਕੰਟੀਨਿਊਸਲੀ ਅਸੀਂ ਸਟਰ ਕਰਦੇ ਰਹਿਣਾ ਹੈ soup ਨੂੰ, ਕੜਛੀ ਨੂੰ ਰੋਕਣਾ ਨਹੀਂ ਹੈ। ਹੁਣ ਅਸੀਂ ਇਹਦੇ ਵਿੱਚ 1 ਟੇਬਲ ਸਪੂਨ ਬਲੈਕ ਪੇਪਰ ਹੋਰ ਐਡ ਕੀਤਾ ਹੈ, ਇਹਦੇ ਨਾਲ ਫਲੇਵਰ ਅੱਛਾ ਆਉਂਦਾ ਹੈ। ਸੋ ਇੱਥੇ ਸਾਡਾ ਪ੍ਰੋਪਰ ਤਰੀਕੇ ਨਾਲ soup ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਇੱਥੇ ਆਇਲ ਵਿੱਚ ਬੋਇਲ ਨਿਊਡਲਸ ਐਡ ਕਰ ਰਹੇ ਹਾਂ ਤੇ ਉਹਨਾਂ ਨੂੰ ਫਰਾਈ ਕਰਾਂਗੇ। ਜਿਸ ਤਰੀਕੇ ਹੋਟਲ ਔਰ ਰੈਸਟੋਰੈਂਟ ਵਿੱਚ ਸਾਨੂੰ soup ਦੇ ਉੱਪਰ ਨੂਡਲਸ ਸਰਵ ਕਰਕੇ ਦਿੰਦੇ ਨੇ, ਉੱਦਾਂ ਅਸੀਂ ਪੂਰਾ soup ਬਣਾ ਕੇ ਰੈਡੀ ਕਰਾਂਗੇ। ਸੋ ਇੱਥੇ ਸਾਡੇ ਨੂਡਲਸ ਵੀ ਫਰਾਈ ਹੋ ਚੁੱਕੇ ਨੇ, ਦੇਖ ਸਕਦੇ ਹੋ। ਹੁਣ ਅਸੀਂ soup ਨੂੰ ਸਰਵ ਕਰ ਲੈਂਦੇ ਹਾਂ। ਸੋ ਦੇਖੋ ਗਾਇਸ, ਕਿੰਨੀ ਵਧੀਆ ਥਿਕਨੈਸ ਆਈ ਹੈ soup ਵਿੱਚ, ਨਾ ਹੀ ਜ਼ਿਆਦਾ ਪਤਲਾ ਔਰ ਨਾ ਹੀ ਜ਼ਿਆਦਾ ਗਾੜਾ soup ਬਣਿਆ ਹੈ ਔਰ ਕਲਰ ਵੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਆਇਆ ਹੈ soup ਵਿੱਚ। ਸੋ ਇਸ ਤਰੀਕੇ ਦਾ ਗਰਮਾ ਗਰਮ veg soya soup winter special ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਇਹ ਰੈਸਿਪੀ ਪਸੰਦ ਆਏਗੀ। ਜੇ ਗਾਇਸ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਜਿਹੜੇ ਅਸੀਂ ਨੂਡਲਸ ਫਰਾਈ ਕੀਤੇ ਨੇ, ਉਹਨਾਂ ਨੂੰ ਵੀ ਇਹਦੇ ਉੱਤੇ ਸਰਵ ਕਰਤਾ ਹੈ। ਦੇਖ ਸਕਦੇ ਹੋ, ਬਿਲਕੁਲ ਹੋਟਲ ਔਰ ਰੈਸਟੋਰੈਂਟ ਸਟਾਈਲ ਸਾਡਾ soup ਬਣ ਕੇ ਰੈਡੀ ਹੋਇਆ ਹੈ। ਸੋ ਜ਼ਰੂਰ ਇੱਕ ਵਾਰੀ ਇਹ soup ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।